ਜਿੱਥੇ ਵੀ ਬੀਜੇਪੀ ਦੀਆਂ ਸਰਕਾਰਾਂ ਹੈ, ਹਰਿਆਣੇ 'ਚ ਆਪਾਂ ਦੇਖਿਆ ਲਗਾਤਾਰ ਪੇਪਰ ਲੀਕ ਹੋਏ ਆ, ਗੁਜਰਾਤ 'ਚ ਪੇਪਰ ਲੀਕ ਹੋ ਰਿਹਾ ਔਰ ਹੁਣ NEET ਦੇ ਐਗਜ਼ਾਮ ਦਾ ਲੀਕ ਹੋਣਾ ਇਹ ਆਪਣੇ ਆਪ 'ਚ ਮੋਦੀ ਸਾਹਿਬ ਦੀ ਸਰਕਾਰ ਤੇ ਵੱਡਾ ਕਲੰਕ ਹੈ। ਦੇਸ਼ ਦੇ ਨੌਜਵਾਨਾਂ ਦੇ ਭਵਿੱਖ ਨਾਲ ਖਿਲਵਾੜ ਹੈ, ਧੋਖਾ ਹੈ, ਧਾਂਦਲੀ ਹੈ ਔਰ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਇਹਦੇ ਖਿਲਾਫ ਪ੍ਰੋਟੈਸਟ ਕਰ ਰਹੀ ਹੈ ਔਰ ਮੈਨੂੰ ਲੱਗਦਾ ਹੈ ਵੀ ਉਚਿਤ ਟਾਈਮ ਤੇ ਦੇਸ਼ ਦੇ ਨੌਜਵਾਨ ਬੀਜੇਪੀ ਨੂੰ ਸਬਕ ਸਿਖਾਉਣ।
ਸਰ, ਹਰਿਆਣਾ ਦੇ ਸੀਐਮ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ? ਪਾਣੀ ਦਾ ਫਿਰ ਮੁੱਦਾ ਚੱਕਦੇ, ਕਹਿੰਦੇ ਦਿੱਲੀ 'ਚ ਪਾਣੀ ਦੀ ਘਾਟ ਹੈ ਤੇ ਪੰਜਾਬ ਜਿਹੜਾ ਕਿ ਜ਼ਿੰਮੇਵਾਰ ਹੈ।
ਹਰਿਆ ਹਰਿਆਣੇ ਦੀ ਬੀਜੇਪੀ ਸਰਕਾਰ ਨੂੰ ਪੰਜਾਬ ਨਾਲ ਵੈਸੇ ਔਰ ਖਾਸ ਕਰ ਪੰਜਾਬੀਆਂ ਨਾਲ ਬੜੀ ਨਫ਼ਰਤ ਹੈ ਔਰ ਹਰ ਵਾਰ ਇਹਨਾਂ ਨੇ ਹਰ ਵਾਰ ਇਹਨਾਂ ਨੇ ਪੰਜਾਬੀ ਚਾਹੇ ਜਵਾਨ ਹੋਣ ਚਾਹੇ ਕਿਸਾਨ ਹੋਣ, ਉਹਨਾਂ ਨਾਲ ਬਹੁਤ ਮਾੜਾ ਜਿਹੜਾ ਆ ਵਿਵਹਾਰ ਕੀਤਾ ਹੈ ਔਰ ਇਸੇ ਕਰਕੇ ਹੀ ਪੰਜਾਬ 'ਚ ਬੀਜੇਪੀ ਦੀ ਇੱਕ ਵੀ ਸੀਟ ਨਹੀਂ।
ਸਰ, ਤੇਲੰਗਾਨਾ ਸਰਕਾਰ ਨੇ ਦੋ ਲੱਖ ਰੁਪਏ ਮਾਫ ਕੀਤਾ ਕਿਸਾਨਾਂ ਦਾ ਤੇ ਹੁਣ ਪੰਜਾਬ ਦੇ ਕਿਸਾਨ ਵੀ ਕਹਿੰਦੇ ਕਿ ਸਾਡੇ
ਕੰਗ ਸਾਹਿਬ, ਕੰਗ ਸਾਹਿਬ,
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਕੰਗ ਸਾਹਿਬ, ਤੁਸੀਂ ਕਿ ਤਰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਵਾ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ, ਪਰ ਤਾਂ ਹਾਂਜੀ, ਪਰ ਜਲੰਧਰ ਵੈਸਟ ਦੇ ਤੁਹਾਡੇ ਜਿਹੜੇ ਪਹਿਲੇ ਵਿਧਾਇਕ ਸੀ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਲੰਧਰ ਵੈਸਟ ਨੂੰ ਇੱਕ ਵੀ ਨੌਕਰੀ ਨਹੀਂ ਮਿਲੀ ਕਿ ਤਰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਵਾ, ਜਿਹੜੀਆਂ ਕਹਿੰਦੇ ਕਿ ਛੱਤੀ ਸੌ ਮੇਰੇ ਖਾਤੇ ਆ।
ਸਰਕਾਰੀ ਇਸ ਤਰ੍ਹਾਂ ਹੈ, ਮੈਰਿਟ ਤੇ, ਕਾਬਲੀਅਤ ਤੇ ਔਰ ਬੱਚਿਆਂ ਦੀ ਲਿਆਕਤ ਤੇ ਪੰਜਾਬ 'ਚ ਪਹਿਲੀ ਵਾਰ ਟ੍ਰੈਂਡ ਸ਼ੁਰੂ ਹੋਇਆ। ਨਹੀਂ ਤੇ ਲੋਕ ਬੱਚੇ ਨੂੰ ਪੜ੍ਹਾਉਣ ਭੇਜਦੇ ਸੀ ਨਾ ਜਦੋਂ ਕਾਲਜ, ਨਾਲ ਹੀ ਪੈਸੇ ਦਾ ਇੰਤਜ਼ਾਮ ਕਰਦੇ ਵੀ ਕੱਲ੍ਹ ਨੂੰ ਨੌਕਰੀ ਦੇਣੀ ਹੈ ਤੇ ਦਸ ਵੀਹ ਲੱਖ ਰੁਪਈਆ ਸਿਫਾਰਿਸ਼ ਵੀ ਦੇਣੀ ਪਊ। ਮਾਨ ਸਾਹਿਬ ਦੀ ਸਰਕਾਰ ਨੇ ਪਹਿਲੀ ਵਾਰ ਸ਼ੁਰੂ ਕੀਤਾ ਹੈ ਵੀ ਬੱਚਿਆਂ ਨੂੰ ਕਾਬਲੀਅਤ ਤੇ ਮੈਰਿਟ ਤੇ ਨੌਕਰੀ ਦੇਣੀ ਹੈ। ਉਹ 'ਚ ਜਲੰਧਰ ਵੈਸਟ ਹੋਵੇ, ਬਲਾਚੌਰ ਹੋਵੇ, ਨਵਾਂ ਨਵਾਂ ਸ਼ਹਿਰ ਹੋਵੇ, ਫਾਜ਼ਿਲਕਾ ਹੋਵੇ, ਲੁਧਿਆਣਾ ਹੋਵੇ, ਵਟਐਵਰ, ਮੈਰਿਟ ਤੇ ਨੌਕਰੀ ਦਿੰਦੀ ਹੈ। ਸਾਡਾ ਸਾਡੀ ਜਿਹੜੀ ਉਪਲਬਧੀ ਆ ਉਹ ਹੈ ਵੀ ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਬੱਚਿਆਂ ਦੀ ਕਾਬਲੀਅਤ ਤੇ, ਨੋ ਫੇਵਰਿਜ਼ਮ, ਨੋ ਸਿਫਾਰਿਸ਼, ਨੋ ਰਿਸ਼ਵਤ।
ਰਵਨੀਤ ਬਿੱਟੂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜਿਹੜੇ ਕੇਂਦਰ ਦੇ ਫੰਡ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਬਿੱਟੂ ਜੀ ਨੂੰ ਮੇਰੀ ਬੇਨਤੀ ਆ, ਅਗਰ ਤੁਸੀਂ ਪੰਜਾਬ ਹਿਤੈਸ਼ੀ ਹੋ ਤੇ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦਾ ਤਕਰੀਬਨ ਡੇਢ ਸਾਲ ਤੋਂ ਰੂਰਲ ਡਿਵੈਲਪਮੈਂਟ ਫੰਡ ਮੋਦੀ ਸਾਹਿਬ ਦੀ ਸਰਕਾਰ ਨੇ ਰੋਕਿਆ, ਉਹਦੇ ਤੇ ਬਿੱਟੂ ਸਾਹਿਬ ਆਪਣਾ ਮੂੰਹ ਖੋਲਣ, ਜ਼ਬਾਨ ਖੋਲਣ, ਮੋਦੀ ਜੀ ਤੇ ਘਰ ਦੇ ਬਾਹਰ ਧਰਨਾ ਲਾਉਣ। ਉਹ ਪੈਸਾ ਪੰਜਾਬ ਦੇ ਲੋਕਾਂ ਦਾ, ਔਰ ਚ ਬਿੱਟੂ ਜੀ ਵੀ ਆਉਂਦੇ ਆ, ਬਿੱਟੂ ਜੀ ਦਾ ਪਿੰਡ ਵੀ ਆਉਂਦਾ, ਤਾਂ ਪੰਜਾਬ ਦੇ ਹੱਕ ਤੇ ਪਹਿਰਾ ਦੇਣ।
ਠੀਕ।